ਸਤਿ ਸ੍ਰੀ ਅਕਾਲ। ਅੱਜ ਮੈਂ ਰੋਟੀ ਬਣਾਉਣ ਲੱਗੀ ਹਾਂ ਤਿੰਨ ਆਟਾ ਮਿਕਸ ਕਰ ਤਿੰਨ ਆਟੇ ਮਿਕਸ ਕਰਕੇ, ਜਵਾਰ ਦਾ ਤੇ ਬਾਜਰੇ ਦਾ ਤੇ ਆ ਮੱਕੀ ਦਾ ਆਟਾ। ਇਹ ਤਿੰਨੋਂ ਮੈਂ ਮਿਕਸ ਕਰਨੇ ਆ ਹੁਣ ਤੇ ਇਹਨਾਂ ਦੀ ਮੈਂ ਹੁਣ ਰੋਟੀ ਬਣਾਉਣੀ ਹੈ। ਸਬਜ਼ੀ ਮੈਂ ਬਣਾਈ ਹੋਈ ਹੈ ਗੋਭੀ ਦੀ, ਉਹਦੇ ਨਾਲ ਖਾਣੀ ਅੱਜ। ਤੇ ਮੈਂ ਕੌਲੀ ਲਿੱਤੀ ਹੈ, ਥੋੜਾ ਥੋੜਾ ਹੀ ਪਾਉਣਾ ਆਟਾ, ਸਾਰਾ ਮੈਂ ਮਿਕਸ ਕਰਨਾ। ਤਿੰਨੋਂ ਆਟੇ ਮੈਂ ਮਿਕਸ ਕਰ ਲੈਣੇ। ਰੋਟੀ ਬਹੁਤ ਸਵਾਦ ਲੱਗਦੀ ਹੈ, ਨਾਲੇ ਹਲਕੀ ਹੁੰਦੀ ਹੈ, ਨਾਲੇ ਪੌਸ਼ਟਿਕ। ਇਹਦੇ ਵਿੱਚ ਤੁਸੀਂ ਉਹ ਵੀ ਪਾ ਸਕਦੇ ਆ ਅਲਸੀ। ਅਲਸੀ ਨੂੰ ਭੁੰਨ ਕੇ ਤੇ ਫਿਰ ਉਹਨੂੰ ਗ੍ਰਾਈਂਡਰ ਕਰ ਲਓ। ਮੱਕੀ ਦਾ ਆਟਾ ਥੋੜ੍ਹਾ ਹੀ ਪਾਉਂਗੇ, ਜ਼ਿਆਦਾ ਨਹੀਂ। ਇਹ ਤਿੰਨੋਂ ਆਟੇ ਮੈਂ ਮਿਕਸ ਕਰ ਲਏ। ਇਹਨੂੰ ਫਿਰ ਮੈਂ ਗਰਮ ਪਾਣੀ ਨਾਲ ਗੁੰਨਣਾ ਮਿਕਸ। ਸਾਡੇ ਬੱਚੇ ਵੀ ਖਾ ਹੀ ਲੈਂਦੇ ਆ ਵੈਸੇ, ਕਈ ਨਿਆਣੇ ਤਾਂ ਖਾਂਦੇ ਨਹੀਂ, ਪਰ ਸਾਡੀ ਕੁੜੀਆਂ ਖਾ ਲੈਂਦੀਆਂ। ਜੋ ਚੀਜ਼ ਮੈਂ ਬਣਾਉਂਦੀ ਹਾਂ ਖਾ ਲੈਂਦੀਆਂ। ਇਹਦੇ ਵਿੱਚ ਕਲੌਂਜੀ ਤੇ ਤਿਲ ਵੀ ਤੁਸੀਂ ਪਾ ਸਕਦੇ ਆ ਆਟੇ 'ਚ, ਵਧੀਆ ਲੱਗਦੇ ਆ। ਜ਼ਰੂਰ ਬਣਾਇਆ ਕਰੋ ਸਿਆਲੇ ਸਿਆਲੇ, ਨਾਲੇ ਵਧੀਆ ਹੁੰਦੀ ਹੈ। ਮਿਕਸ ਕਰਕੇ ਸਾਰੇ ਆਟੇ ਥੋੜ੍ਹੀ ਬਣ ਤਾਂ ਜਾਂਦੀ ਹੈ ਹਾਰਡ, ਪਰ ਟੇਸਟੀ ਹੁੰਦੀ ਹੈ। ਜਿਹੜੀ ਮੈਂ ਅਦਰਕ ਦੀ ਚਟਣੀ ਬਣਾਈ ਸੀ, ਉਹਦੇ ਨਾਲ ਖਾ ਉਹਦੇ ਨਾਲ ਵੀ ਵਧੀਆ ਲੱਗਦੀ ਹੈ ਰੋਟੀ। ਨਾਲ ਲਓ ਦੇਸੀ ਘੀ ਤੇ ਸਵੇਰੇ ਜ਼ਰੂਰ ਬ੍ਰੇਕਫਾਸਟ 'ਚ ਖਾ ਲਓ ਇੱਕ। ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫਿਰ ਮੈਂ ਅੱਗੇ ਅੱਗੇ ਤੁਹਾਨੂੰ ਹੋਰ ਚੀਜ਼ਾਂ, ਇਟਾਲੀਅਨ ਚੀਜ਼ਾਂ ਵੀ ਦੱਸਿਆ ਕਰੂੰਗੀ, ਪਾਸਤੇ ਪੂਸਤੇ।
ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਆ, ਜ਼ਰੂਰ ਕਮੈਂਟ ਕਰੋ, ਮੈਨੂੰ ਦੱਸੋ। ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤਾਂ ਉਹ ਲਿਫਾਫਾ ਧਰਿਆ ਹੋਇਆ, ਲਿਫਾਫੇ ਦੇ ਉੱਪਰ ਬਣਾ ਰਹੀ ਹਾਂ ਨਾ, ਕਿ ਇਹ ਟੁੱਟ ਜਾਂਦੇ ਨੇ, ਹੱਥ ਨਾਲ ਬਣਦੀ ਨਹੀਂ ਹੈਗੀ। ਹੁਣ ਮੈਂ ਬਣਾ ਲਈਆਂ ਸਾਰੀਆਂ ਰੋਟੀਆਂ ਤੇ ਸਿੰਘ ਖਾ ਕੇ ਚਲਾ ਗਿਆ। ਓਕੇ ਜੀ, ਬਾਏ ਸਾਰਿਆਂ ਨੂੰ, ਫਿਰ ਮਿਲਦੇ ਹਾਂ ਅਗਲੇ ਬਲੌਗ ਵਿੱਚ। ਤੇ ਘਰੇ ਜ਼ਰੂਰ ਬਣਾਇਓ ਰੋਟੀ, ਵਧੀਆ ਹੁੰਦੀ ਹੈ ਖਾਣ ਸਿਹਤ ਵਾਸਤੇ। ਓਕੇ ਜੀ, ਸਾਰਿਆਂ ਨੂੰ ਬਾਏ ਬਾਏ।